ਲਓ ਵੀ ਮਿੱਤਰੋ, ਚੱਕ ਲੋ ਸਵਿਫਟ ਤੇ ਵਰਨਾ, ਚੱਕ ਲੋ। ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ car store punjab ਤੇ। ਅੱਜ ਅਸੀਂ ਪਹਿਲਾਂ ਵਾਂਗੂ ਸਸਤੇ ਰੇਟਾਂ ਵਿੱਚ ਤੁਹਾਡੇ ਲਈ ਗੱਡੀਆਂ ਲੈ ਕੇ ਆਏ ਆਂਗੇ। ਤੇ ਪਹਿਲਾਂ ਤਾਂ ਬਾਈ ਸਾਰਿਆਂ ਨੂੰ ਬੇਨਤੀ ਆ, ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਲਓ, ਪਹਿਲਾਂ ਵੀ ਇਹ ਬਾਈ ਨੇ ਸਾਥੋਂ ਹੀ ਸਾਡੇ ਥਰੂ ਇਹ ਗੱਡੀ ਲੈਤੀ ਸੀਗੀ ਤੇ ਬਾਈ ਨੇ ਮਹੀਨਾ ਕੀ ਹੋਇਆ ਲੈਤੀ ਨੂੰ, ਐਮਰਜੈਂਸੀ 'ਚ ਸਾਰੀ ਫੈਮਿਲੀ ਨੇ ਬਾਹਰੇ ਜਾਣ ਕਰਕੇ ਦੋਨੇ ਗੱਡੀਆਂ ਬਾਈ ਦੀਆਂ ਸੇਲ ਤੇ ਨੇ। ਇਸ ਟਾਇਰਾਂ ਦੀ ਵਧੀਆ ਉਵੇਂ ਪਈ ਆ ਬਾਈ ਹਨਾ?
ਹਾਂ ਬਾਈ, ਉਵੇਂ ਪਈ ਆ ਬਾਈ, ਜਿਵੇਂ ਗੱਡੀ ਲੈਤੀ ਸੀ ਕੰਡੀਸ਼ਨ ਪੂਰੀ ਵਧੀਆ ਸੀ ਇਹਦੀ ਤੇ ਉਵੇਂ ਪਈ ਆ, ਤੇ ਬਈ ਪੂਰੀ ਵਧੀਆ ਕੰਡੀਸ਼ਨ ਸੀ, ਕੋਈ ਇਹਦੇ 'ਚ ਕੋਈ ਉਹ ਨਹੀਂ ਸੀ ਹੈਗਾ।
ਤੇ ਅੰਦਰੋਂ ਵੀ ਬਾਈ ਗੱਡੀ ਤੁਸੀਂ ਤੇ ਆਪਣਾ ਬਾਈ ਅੰਦਰੋਂ ਕੈਮਰਾਮੈਨ ਗੱਡੀ ਅੰਦਰੋਂ ਲੁੱਕ ਚੈੱਕ ਕਰਵਾ ਦੇ ਬਾਈ ਤੁਸੀਂ। ਬਾਈ ਇਹ ਕਿੰਨੀ ਤੁਸੀਂ ਚਲਾਤੀ ਹੁਣ, ਕਿੰਨੀ ਚੱਲੀ ਹੋਈ ਆ ਹੁਣ ਇਹ?
ਇਹ ਬਾਈ ਇੱਕ ਤੀਹ ਬੱਤੀ ਕੁ ਚੱਲੀ ਹੋਈ ਆ, ਕੋਈ ਬਾਹਲੀ ਨਹੀਂ ਚੱਲੀ ਹੋਈ।
ਠੀਕ ਆ ਠੀਕ ਆ। ਬੀਸ਼ਨ ਐਂਪ ਪੰਪ ਬੂਫਰ ਬਾਈ ਇਹ ਉਹੀ ਪਿਆ ਪਹਿਲਾਂ ਵਾਲਾ?
ਹਾਂ ਬਾਈ, ਸਾਰਾ ਕੁਝ ਸੇਮ ਆ ਸੀ ਬਾਈ, ਕੁਛ ਨਹੀਂ ਇਹਦੇ ਵਿੱਚ ਨਾ ਬਦਲਾਇਆ ਨਾ ਹੋਇਆ, ਕਿਉਂਕਿ ਇਹ ਪੂਰੀ ਵਧੀਆ ਪਈ ਸੀ। ਹਾਂ ਬਾਈ, ਇਹ ਵੀ ਜਿੰਨੀ ਚੱਲੀ ਆ ਬਾਈ ਜੈਨੂਅਨ ਚੱਲੀ ਹੋਈ ਆ, ਕੋਈ ਗੱਡੀ 'ਚ ਨੁਕਸ ਨਹੀਂ, ਕੋਈ ਇਹਦਾ ਲਾਂਭਾ ਨਹੀਂ।
ਇਹ ਕਿੰਨੀ ਚੱਲੀ ਹੋਈ ਹੈਗੀ? ਲਓ ਜੀ ਬਾਈ, ਇਹਦਾ ਵੀ ਆਪਾਂ ਤੁਸੀਂ ਇੱਕ ਵਾਰੀ ਮੀਟਰ ਚੈੱਕ ਕਰਵਾ ਦਿਓ, ਆਪਣੀ ਚਾਬੀ ਲਾ ਦਿਓ ਬਾਈ ਜੀ, ਮੀਟਰ ਨਾਲ ਦੇਖ ਲੈਂਦੇ ਹਾਂ ਅਸੀਂ ਆਪਣਾ ਕਿੰਨਾ ਕੁ ਚੱਲਿਆ ਹੋਇਆ ਇਹ।
ਹਾਂ ਹਾਂ ਬਾਈ,
ਇਹਦਾ ਬਾਈ ਕਿੰਨਾ ਰੇਟ ਦੇਣਾ ਗਾ ਆਪਾਂ ਗੱਡੀ ਦਾ?
ਟੂ ਜ਼ੈਡ ਚੀਜ਼ ਵਰਕਿੰਗ 'ਚ ਆ। ਇਹਦਾ ਰੇਟ ਬਾਈ ਆਪਾਂ ਇੱਕ ਤੀਹ ਪੈਂਤੀ ਦੀ ਛੱਡ ਦਾਂਗੇ ਬਾਈ।